ਹੁਣੇ ਹੁਣੇ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੋਈ, ਪਰ ਉਹਦੇ ਵਿੱਚ ਇੱਕ ਰੌਲਾ ਬੜਾ ਵੱਡਾ ਪਿਆ ਹੋਇਆ ਜਿਹੜਾ ਗੁਰਕੀਰਤ ਕੋਟਲੀ ਸਾਹਿਬ ਹੋਰਾਂ ਨੇ ਸਾਹਮਣੇ ਲਿਆਂਦਾ। ਉਹ ਕਹਿੰਦੇ ਕਿ ਸਟੇਸ਼ਨਰੀ ਵਾਲਾ ਵੱਡਾ ਝੋਲ ਪੈ ਗਿਆ, ਇਹਦੀ ਜਾਂਚ ਕਰਵਾਓ। ਸੱਤ ਸੌ ਦੀ ਸਟੇਸ਼ਨਰੀ ਦੇ ਪਿੱਛੇ ਜ਼ੀਰੋ ਲਾ ਕੇ ਇੱਕ ਹੋਰ ਵੱਧ ਇੰਨੇ ਪੈਸੇ ਪੰਚਾਇਤਾਂ ਤੋਂ ਲਏ ਜਾ ਰਹੇ ਨੇ। ਇਹ ਤਾਂ ਮੈਨੂੰ ਲੱਗਦਾ ਕਿ ਜੇ ਜਾਂਚ ਸੱਚੀ ਖੁੱਲ੍ਹ ਜੇ ਤਾਂ ਬੜਾ ਕੁਛ ਨਿਕਲ ਸਕਦਾ ਫਿਰ ਇਹਦੇ ਵਿੱਚੋਂ ਵੀ।
ਦੇਖੋ, ਹੁਣ ਇਹਦੇ 'ਚ ਕੋਟਲੀ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ, ਮੈਂ ਨਾ ਮੰਤਰੀ ਸਾਹਿਬ ਆ ਜਿਹੜੇ ਸੌਂਦ ਸਾਹਿਬ, ਉਹਨਾਂ ਨੂੰ ਫੋਨ ਕੀਤਾ ਸੀਗਾ, ਉਹਨਾਂ ਦੇ ਕਿਸੇ ਅਸਿਸਟੈਂਟ ਨੇ ਚੁੱਕਿਆ, ਉਹ ਕਹਿੰਦੇ ਕਿ ਬਿਜ਼ੀ ਨੇ।
ਜੀ।
ਤੇ ਮੈਂ ਕਿਹਾ ਚਲੋ ਪੁੱਛ ਲਈਏ ਆਪਾਂ ਕਿ ਬਈ ਇਹਦੇ ਵਿੱਚ ਕੀ ਹਿਸਾਬ ਕਿਤਾਬ ਚੱਲੀ ਜਾਂਦਾ ਜੀ, ਠੀਕ ਹੈ ਨਾ ਜੀ।
ਹੂੰ।
ਸੋ ਗੱਲ ਇਹ ਆ ਕਿ ਇਹ ਜਿਹੜਾ ਹੁਣ ਮਸਲਾ ਹੈ ਨਾ, ਉਹ ਵੈਸੇ ਤੇ ਕੁਝ ਦਿਨ ਪਹਿਲਾਂ ਦਾ ਆ
ਜੀ,
ਕਿਉਂਕਿ ਇਹ ਬੜੀ ਵੱਡੀ ਅੱਗੇ ਵੀ ਚਰਚਾ ਛਿੜੀ ਆ। ਚਰਚਾ ਇਹ ਛਿੜੀ ਸੀਗੀ ਕਿ ਆ ਜਿਹੜੀ ਸਟੇਸ਼ਨਰੀ, ਪੈਨਸਲ, ਰਜਿਸਟਰ ਕਿ ਕਿੱਟ ਦੇ ਰਿਹਾ ਸੱਤ ਹਜ਼ਾਰ ਦੀ, ਇਸ ਤੋਂ ਇਲਾਵਾ ਜੋ ਯੁੱਧ ਨਸ਼ਿਆਂ ਵਿਰੁੱਧ ਸੈਮੀਨਾਰ ਆ ਉਹਦੇ 'ਚ ਕੋਈ ਰਿਸਟਬੈਂਡ ਆ ਜਾਂ ਇੱਕ ਟੀ-ਸ਼ਰਟ ਵਗੈਰਾ ਇਹ ਚੀਜ਼ਾਂ ਨੇ ਕਿ ਉਹ ਪੈਂਦਾ ਸਾਰਾ ਸਮਾਨ ਪੰਦਰਾਂ ਹਜ਼ਾਰ 'ਚ।
ਹੂੰ। ਜੀ, ਹੂੰ।
ਤੇ ਐਲੀਗੇਸ਼ਨ ਇਹ ਆ ਕਿ ਇੱਕੋ ਹੀ ਮਤਲਬ ਕਿ ਟੀ-ਸ਼ਰਟ ਜਾਂ ਜੋ ਵੀ ਸਾਜੋ ਸਮਾਨ ਹੈ ਕਿ ਉਸ ਨੂੰ ਕਈ ਥਾਈਂ ਵਰਤ ਕਈ ਥਾਈਂ ਵਰਤ ਲਿਆ ਗਿਆ, ਵਰਤ ਕੇ ਬਿੱਲ ਜਿਹੜਾ ਪਾ ਦਿੱਤਾ ਗਿਆ ਵੱਖੋ ਵੱਖ, ਕਿ ਯਾਨੀ ਇਹ ਘਪਲਾ ਵਿਜੀਲੈਂਸ ਜਾਂਚ ਕਰੇ ਇਹਦੇ ਤੇ।
ਹੂੰ। ਜੀ। ਹੂੰ ਹੂੰ। ਹੂੰ।
ਚਲੋ ਸੌਂਦ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ, ਫਿਰ ਮੈਂ ਮਤਲਬ ਕਿ ਕੁਝ ਅਖਬਾਰਾਂ ਛਾਣਨੀਆਂ ਸ਼ੁਰੂ ਕੀਤੀਆਂ ਕਿ ਕੋਈ ਉਹਨਾਂ ਦਾ ਵਰਸ਼ਨ ਮਿਲ ਜਾਵੇ, ਤਾਂ ਮੈਨੂੰ ਇੱਕ ਅਖਬਾਰ 'ਚ ਉਹਨਾਂ ਦਾ ਵਰਸ਼ਨ ਮਿਲ ਗਿਆ ਇਸ ਮੁੱਦੇ ਤੇ।
ਜੀ।
ਉਹਨਾਂ ਨੇ ਸਾਫ਼ ਕਿਹਾ, ਉਹ ਕਹਿੰਦੇ ਕਿ ਜਿਹੜੀ ਪੰਦਰਾਂ ਦਿਨ ਪੁਰਾਣੀ ਗੱਲ ਆ, ਇਹ ਕੋਟਲੀ ਸਾਹਿਬ ਹੁਣ ਕਰਦੇ ਪਏ ਆ।
ਹੂੰ।
ਦੂਜੀ ਗੱਲ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਕਿ ਇਹਦੀ ਵਿਜੀਲੈਂਸ ਜਾਂਚ ਕਰਵਾਈ ਜਾਣੀ ਚਾਹੀਦੀ, ਯਾਨੀ ਕੁਝ ਨਾ ਕੁਝ ਤੇ ਗਲਤ ਹੋਇਆ।
ਜੀ ਜੀ।
ਸਭ ਇੱਕ ਦਿਨ ਮੈਨੂੰ ਪੰਚਾਇਤ ਮਹਿਕਮੇ ਦਾ ਇੱਕ ਮੇਰਾ ਦੋਸਤ ਮਿਲਿਆ, ਬਹੁਤ ਪੁਰਾਣਾ, ਕਈ ਹਫ਼ਤੇ ਹੋ ਗਏ ਆ ਜਦੋਂ ਇਹ ਕੰਮ ਚੱਲਿਆ ਚੱਲਿਆ ਕਹਿ ਲਓ, ਤੇ ਉਹ ਸਵੇਰੇ ਸਵੇਰੇ ਮਿਲਿਆ ਮੈਨੂੰ ਕਿਸੇ ਖਾਣ ਪੀਣ ਵਾਲੀ ਜਗ੍ਹਾ ਤੇ। ਮੈਂ ਕਿਹਾ ਵੀ ਕਿੱਦਾਂ? ਉਹ ਕਹਿੰਦਾ ਮੈਂ ਚੰਡੀਗੜ੍ਹ ਜਾ ਰਿਹਾ ਜੀ।
ਜੀ।
ਮੈਂ ਕਿਹਾ ਵੀ ਚੰਡੀਗੜ੍ਹ ਕਿੱਦਾਂ?
ਹੂੰ।
ਕਹਿੰਦਾ ਕਿ ਸਮਾਨ ਆਇਆ ਉੱਥੋਂ। ਮੈਂ ਕਿਹਾ ਜੀ ਸਮਾਨ ਕਾਹਦਾ ਆਇਆ? ਮੈਂ ਕਿਹਾ ਜਿੰਮ ਦਾ ਜਾਂ ਉਹ ਵੀ ਸਮਾਨ ਕਹਿ ਦਿੰਦੇ ਪ੍ਰੋਟੀਨ ਵਗੈਰਾ, ਜਾਂ ਅੱਜ ਕੱਲ੍ਹ ਦੂਜਾ ਸਮਾਨ ਵੀ ਕੋਈ ਵੀ ਕੋਈ ਪਾਰਟੀ ਪੂਰਟੀ, ਕਹਿੰਦਾ ਅਗਲਾ ਕਹਿੰਦਾ ਪੇਟੀ ਚੱਕ ਲਿਓ ਉੱਥੇ ਚੰਡੀਗੜ੍ਹੋਂ, ਇਹ ਵੀ ਸਮਾਨ ਹੋ ਗਿਆ।
ਹੂੰ। ਹਾਂਜੀ, ਬਿਲਕੁਲ। ਹੂੰ ਹੂੰ। ਜੀ ਜੀ।
ਕਈ ਦੂਜਾ ਚਿੱਟਾ ਸਮਾਨ ਵੀ ਕਹੀ ਦਿੰਦੇ ਆ। ਮੈਂ ਕਿਹਾ ਸਮਾਨ ਕਿਹੜਾ ਮੇਰੀ ਜਗ੍ਹਾ? ਉਹ ਕਹਿੰਦਾ ਜੀ ਉਹ ਮਤਲਬ ਕਿ ਹੁਣ ਪੰਚਾਇਤ ਮਹਿਕਮੇ 'ਚ, ਉਹ ਕਹਿੰਦਾ ਜੀ ਉਹ ਕਿੱਟਾਂ ਵਿੱਟਾਂ ਆਉਣੀਆਂ ਨੇ ਸਾਡੀਆਂ। ਤੇ ਮੈਂ ਕਿਹਾ ਉਹ ਕਿੱਥੋਂ?
ਹੂੰ।
ਉਹਨੇ ਇਸ਼ਾਰਾ ਕੀਤਾ, ਬਸ ਇੰਨਾ ਕਹਿ ਕੇ ਕਾਰ ਭਜਾ ਕੇ ਲੈ ਗਿਆ।
ਹੂੰ।
ਮੈਂ ਉਧਰ ਨੂੰ ਦਿੱਲੀ ਵੱਲ ਨੂੰ ਮੂੰਹ ਕਰਕੇ ਕਿੰਨੀ ਦੇਰ ਸੋਚਦਾ ਰਿਹਾ ਕਿ ਬਈ ਹੁਣ ਤੈਨੂੰ ਕੀ ਕਵਾਂ ਸਰ, ਮੈਂ ਨਿਸ਼ਬਦ ਹੈ, ਮੈਂ ਕੀ ਬੋਲ ਸਕਦਾ।
ਹੂੰ। ਵੀ ਕਿੱਥੋਂ ਆਈਆਂ ਕਿ ਕਿੱਥੋਂ ਗਈਆਂ ਨੇ?
ਤਾਂ ਗੱਲ ਇਹ ਆ ਕਿ ਇਹਦਾ ਮਤਲਬ ਇਹ ਆ ਕਿ ਜੇ ਜਾਂਚ ਪੜਤਾਲ, ਅੱਛਾ ਜਦੋਂ ਤੱਕ ਇਹ ਬੈਠੇ ਕਿਹੜੀਆਂ ਜਾਂਚ ਪੜਤਾਲ ਸਰ?
ਜੀ।
ਇਹ ਜਾਣਗੇ ਤਾਂ ਜਾਂਚ ਪੜਤਾਲ ਹੋ ਸਕਦੀ ਹੈ ਨਾ।
ਹੂੰ ਹੂੰ।
ਜੋ ਮਰਜ਼ੀ ਕਹਿਣ ਮੰਤਰੀ ਸਾਹਿਬ ਕਿ ਹਾਂ ਭਾਈ ਜਾਂਚ ਪੜਤਾਲ ਕਰਵਾਵਾਂਗੇ ਜੀ, ਕਹਿ ਦਿੱਤਾ ਜੀ, ਕਰ ਦਿੱਤਾ ਜੀ। ਗੱਲ ਦਾ ਜਵਾਬ ਸਪਸ਼ਟ ਨਹੀਂ ਹੈ ਕਿ ਯਾਰ ਸਟੇਸ਼ਨਰੀ ਜਾਂ ਇਹ ਰਜਿਸਟਰ ਪੈਨਸਲ ਸੱਤ ਹਜ਼ਾਰ ਦਾ ਕਿਵੇਂ, ਟੀ-ਸ਼ਰਟ ਇੱਕ ਜਾਂ ਰਿਸਟਬੈਂਡ ਉਹ ਕਿੰਨੇ ਆ,
ਜੀ। ਜੀ।
ਜਾਂ ਬਿੱਲ ਜਿਹੜੇ ਵੱਧ ਪਏ ਉਹ ਕੌਣ ਆਪਦੇ ਪੱਧਰ ਤੇ ਕਰ ਗਿਆ ਜੀ।
ਹੂੰ।
ਤੇ ਜੇ ਸੈਮੀਨਾਰ ਕਰਾਉਣਾ ਹੈ ਤੇ ਫਿਰ ਮਤਲਬ ਕਿ ਕੀ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ? ਤਾਂ ਮਤਲਬ ਕਿ ਸਪਸ਼ਟਤਾ ਹੈ ਨਹੀਂ ਗੀ ਇਹਨਾਂ ਚੀਜ਼ਾਂ 'ਚ।
ਹੂੰ, ਜੀ ਜੀ ਬਿਲਕੁਲ। ਚਲੋ ਖੈਰ, ਕਿੰਨਾ ਕੁ ਸਪਸ਼ਟ ਕਰਦੇ ਆ, ਕਿੰਨਾ ਕੁ ਨਹੀਂ, ਤੇ ਇੰਤਜ਼ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ। ਮਨਦੀਪ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ। ਤੇ ਕਹਿੰਦੇ ਕਿ ਹਰਿਆਣਾ ਜ਼ਿਆਦਾ ਬੈਟਰ ਹੈ ਬਈ ਸੈਲਰੀ ਤੇ ਪੈਨਸ਼ਨ ਦੇ ਮਾਮਲੇ ਦੇ ਵਿੱਚ, ਤੇ ਚੰਗੀ ਗੱਲ ਹੈ ਜਿੱਥੇ ਕੁਛ ਕਿਸੇ ਦਾ ਭਲਾ ਹੋ ਰਿਹਾ, ਚੰਗੀ ਗੱਲ ਹੀ ਹੈ, ਆਪਾਂ ਤੇ ਕਵਾਂਗੇ।
ਇੱਥੇ ਵੀ ਸੁਣ ਲਓ, ਹਰਿਆਣੇ ਤੇ ਪੰਜਾਬ ਨੂੰ ਮੈਂ ਬਹੁਤ ਵਾਰੀ ਕੰਪੇਅਰ ਕਰਕੇ ਰੱਖਦਾ ਉਹਨਾਂ ਸਾਹਮਣੇ।
ਹੂੰ। ਜੀ।
ਸਾਡੇ ਬੰਦੇ ਪਤਾ ਕੀ ਕਹਿੰਦੇ ਆ? ਉਹਨਾਂ ਕੋਲ ਤੇ ਗੁੜਗਾਉਂ ਹੈ ਜੀ, ਉਹਨਾਂ ਕੋਲ ਪਾਣੀਪਤ ਹੈ। ਤੇ ਮੈਂ ਕਿਹਾ ਆਪਾਂ ਵੱਢਿਆ ਕਿੰਨੇ ਸੀ ਪੰਜਾਬ?
ਹੂੰ।
ਫਿਰ ਫਿਰ ਪੰਜਾਬ ਡੇ ਕਾਹਦਾ ਮਨਾਉਂਦੇ ਹੁੰਦੇ ਹੋ?
ਔਰ ਜੇ ਜੇ ਤੁਹਾਨੂੰ ਲੱਗਦਾ ਵੀ ਕੁਛ ਹੈ ਨਹੀਂ ਆਪਣੇ ਕੋਲ।
ਭਾਸ਼ਾ ਆਧਾਰਿਤ ਸੂਬੇ ਦੀ ਫਿਰ ਗੱਲ ਕਹੋ ਕਿ ਵੀ ਇਹ ਇਹ ਚੀਜ਼ ਜਿਹੜੀ ਇਹ ਸਾਡੇ ਨਾਲ ਹੋਈ ਆ, ਨਹੀਂ ਸੀ ਹੋਣੀ ਚਾਹੀਦੀ।
ਜੀ ਜੀ। ਹੂੰ ਹੂੰ।
ਕੋ ਐਗਜ਼ਿਸਟਿੰਗ ਜਿਹੜੀ ਹੁੰਦੀ ਆ ਉਹ ਚੱਲਦੀ ਰਹਿੰਦੀ, ਸਹਿ ਹੋਂਦ।
ਹੂੰ।
ਠੀਕ ਹੈ, ਉਧਰ ਵੀ ਬੰਦੇ ਕੱਟੜ ਸੀ, ਇਹਦੇ 'ਚ ਕੋਈ ਸ਼ੱਕ ਨਹੀਂ, ਉਧਰ ਵੀ ਕੁਝ ਬੰਦਿਆਂ ਨੇ ਬੇੜਾ ਗਰਕ ਕੀਤਾ ਹੈ, ਪਰ ਸਾਡਾ ਪੰਜਾਬ ਤੇ ਕਹਿ ਲਓ ਕਿ ਭਾਈ ਉਹ ਸ਼ਿਮਲਾ ਤੇ ਉਹ ਦਿੱਲੀ ਤੱਕ, ਇਹ ਤੇ ਸਾਡਾ ਹੀ ਸੀ।
ਜੀ। ਹੂੰ। ਜੀ।
ਤਾਂ ਅਸੀਂ ਲੜ ਕੇ ਤੇ ਫਿਰ ਸੂਬੇ 'ਚ ਸੂਬੀ ਕੱਢੀ ਹੈ, ਤੇ ਫਿਰ ਖੁਸ਼ੀ ਮਨਾਉਣੀ ਆ ਚਾਹੀਦੀ ਹੈ ਕਿ ਇਸ ਪਾਸੇ ਸੋਚਣਾ ਵਿਚਾਰਨਾ ਚਾਹੀਦਾ ਕਿ ਜੇ ਅਸੀਂ ਅੱਜ ਸਾਂਝੇ ਰੂਪ 'ਚ ਹੁੰਦੇ।
ਹੂੰ ਹੂੰ।
ਪਹਿਲੀ ਗੱਲ ਤੇ ਇਹ ਸੀ ਕਿ ਹੁਣ ਵੀ ਅੰਦੋਲਨ ਵੇਲੇ ਇਕੱਠੇ ਹੋ ਕੇ ਲੜੇ ਸਨ, ਤੇ ਉਦੋਂ ਇਕੱਠੇ ਕਿਉਂ ਨਹੀਂ ਸੀ ਰਹਿ ਸਕਦੇ ਬਈ?
ਹੂੰ। ਜੀ ਜੀ ਜੀ। ਬਿਲਕੁਲ, ਤੇ ਫਿਰ ਤੁਸੀਂ ਇਹ ਵੀ ਦੇਖੋ ਵੀ ਹੁੰਦਾ ਕੀ।
ਤੇ ਹੁੰਦਾ ਕਿ ਜੇ ਤੂੰ ਦਿੰਦੀ ਸਾਥ, ਹੁਣ ਨੂੰ ਕੀ ਨਾ ਹੁੰਦਾ।
ਹੂੰ। <laughs> ਕੀ ਨਹੀਂ ਹੁੰਦਾ, ਬਿਲਕੁਲ ਜੀ, ਬਹੁਤ ਕੁਛ ਹੋ ਸਕਦਾ ਸੀ।